ਜੀ ਆਇਆਂ ਨੂੰ ਆਖਦੇ ਹਾਂ, ਨਿੱਘਾ ਸੁਹਾਗਤ ਹੈ। ਭੋਲੇ ਬਾਬਾ ਆਪਦੇ ਭੰਡਾਰੇ ਵਿੱਚ ਲਾ ਕੇ ਉਹਨੂੰ ਲੇਖੇ ਲਾਵੇ। ਸਾਰੇ ਹੀ ਬਾਬੇ ਦੀਪ ਨਗਰ ਦੇ ਉੱਤੇ ਮੇਰਾ
I card ਸਿੱਧਾ ਕਰ।
ਹੈਲੋ ਹੈਲੋ, ਜੈ ਭੋਲੇਨਾਥ ਦੀ।
ਮਹਾਂ ਸ਼ਿਵਰਾਤਰੀ ਦੀ ਲੱਖ ਲੱਖ ਵਧਾਈ ਹੋਵੇ। ਅਸੀਂ ਵਾਰਡ ਨੰਬਰ 8 ਦੇ ਨਿਵਾਸੀ ਬਾਬਾ ਦੀਪ ਸਿੰਘ ਨਗਰ ਦੇ ਵਿੱਚ ਇੱਕ ਸ਼ੇਸ਼ਨਾਗ ਸ਼ਿਵ ਮੰਦਿਰ, ਜੋ ਕਿ 24ਵਾਂ ਵਿਸ਼ਾਲ ਭੰਡਾਰਾ ਜੋ ਕੱਲ੍ਹ 9 ਮਾਰਚ ਨੂੰ ਕੀਤਾ ਜਾਏਗਾ। ਅੱਜ ਸ਼ਿਵਰਾਤਰੀ ਦਾ ਤਿਉਹਾਰ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਜੋ ਤੁਸੀਂ ਦੇਖ ਸਕਦੇ ਹੋ, 4 ਵਜੇ ਤੋਂ, ਸਵੇਰ 4 ਵਜੇ ਤੋਂ ਲੰਬੀਆਂ ਲੰਬੀਆਂ ਲਾਈਨਾਂ ਵਿੱਚ ਲੱਗੇ ਹੋਏ ਨੇ ਲੋਕ। ਬੜੀ ਸ਼ਰਧਾ ਨਾਲ ਪੂਜਾ ਅਰਚਨਾ ਕੀਤੀ ਜਾ ਰਹੀ ਹੈ। ਬੰਮ ਬੰਮ ਬੋਲੇ ਦੀ।
ਜੈ ਭੋਲੇ ਭੰਡਾਰੀ ਦੀ। ਸੋ ਦੇਵ ਬਾਬਾ ਦੀਪ ਨਗਰ ਜਿਨ੍ਹਾਂ ਦੇ ਸੰਯੋਗ ਦੇ ਨਾਲ, ਯੋਗਦਾਨ ਦੇ ਨਾਲ 24 ਸਾਲ, ਅੱਜ 24ਵਾਂ ਮਹਾਸ਼ਿਵਰਾਤਰੀ 9 ਮਾਰਚ ਨੂੰ ਲੰਗਰ ਭੰਡਾਰਾ ਕਰਵਾਇਆ ਜਾ ਰਿਹਾ ਹੈ। ਸੋ ਸਵੇਰ 5 ਵਜੇ ਤੋਂ ਲੈ ਕੇ ਲੰਮੀਆਂ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ ਹਨ। ਸੋ ਭੋਲੇਨਾਥ ਦੇ ਦਰਬਾਰ ਦੇ ਵਿੱਚ ਰੌਣਕਾਂ ਲੱਗੀਆਂ ਹਨ ਔਰ ਇੰਨੇ ਹੀ ਸਾਰੀ ਸੰਗਤ ਨੂੰ ਚਾਅ ਹੈ। ਬੜੀ ਹੀ ਖੁਸ਼ੀ ਨਾਲ ਇਹ ਮਹਾਸ਼ਿਵਰਾਤਰੀ ਲੰਗਰ ਭੰਡਾਰਾ ਕਰਵਾਇਆ ਜਾਂਦਾ ਹੈ। ਸੋ ਅਸੀਂ ਧੰਨਵਾਦੀ ਹਾਂ ਸਾਰੇ ਹੀ ਬਾਬਾ ਦੀਪ ਨਗਰ ਵਾਲਿਆਂ ਦੇ, ਜਿਹੜਾ ਸੰਯੋਗ ਦੇ ਨਾਲ, ਸੇਵਾ ਦੇ ਨਾਲ ਹਰ ਸਾਲ ਮਹਾਸ਼ਿਵਰਾਤਰੀ ਲੰਗਰ ਭੰਡਾਰਾ ਕਰਵਾਇਆ ਜਾਂਦਾ ਹੈ। ਇਹ ਭੋਲੇਨਾਥ ਜਿਹੜੀ ਮਾਇਆ ਦੇ ਵਿੱਚੋਂ ਸੇਵਾ ਆਈ ਹੈ, ਇਹ ਭੋਲੇਨਾਥ ਮਹਾਸ਼ਿਵਰਾਤਰੀ ਦੇ ਵਿੱਚ ਭੰਡਾਰੇ ਦੇ ਵਿੱਚ ਲੇਖੇ ਲਾਓ ਭੋਲੇਨਾਥ, ਸਾਰੇ ਹੀ ਪਰਿਵਾਰ ਦੇ ਉੱਤੇ ਸੁੱਖ ਸ਼ਾਂਤੀ ਰੱਖੋ। ਸੋ ਅਸੀਂ ਧੰਨਵਾਦੀ ਹਾਂ ਸ਼੍ਰੀ ਵਿਜੇ ਕੁਮਾਰ ਜੀ, ਜਿਨ੍ਹਾਂ ਦੀ ਐਡੀ ਵੱਡੀ ਦੇਣ ਉਹਨਾਂ ਦੇ ਪਰਿਵਾਰ ਦੀ ਇਸ ਸੰਗਤ ਦੇ ਝੋਲੀ ਵਿੱਚ ਸ਼ੇਸ਼ਨਾਗ ਮੰਦਿਰ ਝੋਲੀ 'ਚ ਪਿਆ ਹੈ। ਸੋ ਅਸੀਂ ਵਿਜੇ ਕੁਮਾਰ, ਉਹਨਾਂ ਦੇ ਪਰਿਵਾਰ ਦੇ ਲੱਖ ਲੱਖ ਵਧਾਈਆਂ ਦਿੰਦੇ ਹਾਂ। ਸਾਰੀ ਹੀ ਸੰਗਤ ਨੂੰ ਮਹਾ ਸ਼ਿਵਰਾਤਰੀ ਦੀਆਂ ਲੱਖ ਲੱਖ ਵਧਾਈਆਂ ਹੋਣ। ਸੁੱਖ ਸ਼ਾਂਤੀ ਰੱਖੇ ਭੋਲੇਨਾਥ ਸਭ ਦੀਆਂ ਹੀ। ਇਸ ਸ਼ੇਸ਼ਨਾਗ ਮੰਦਿਰ ਤੋਂ ਹਰੇਕ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ ਔਰ ਹੁੰਦੀਆਂ ਰਹਿਣਗੀਆਂ। ਜੈ ਭੋਲੇਨਾਥ, ਜੈ ਭੋਲੇਨਾਥ, ਜੈ ਭੋਲੇਨਾਥ।